ਹੈਲੋ ਗਾਇਸ, ਕਿਵੇਂ ਹੋ ਤੁਸੀਂ? I hope ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਵਿੱਚ। ਤੇ ਅੱਜ ਆਪਾਂ ਬਦਾਮ ਬਦਾਮ ਕੇਸਰ ਡਰਾਈ ਫਰੂਟ ਸ਼ਰਬਤ ਤੁਹਾਨੂੰ ਪਿਲਾਉਂਦੇ ਹਾਂ, ਕਿਉਂਕਿ ਗਰਮੀ ਆ ਗਈ ਆ। ਹੁਣ ਗਰਮੀ 'ਚ ਕੁਝ ਠੰਡਾ ਠੰਡਾ ਪੀਣ ਨੂੰ ਦਿਲ ਕਰਦਾ ਹੈ, ਇਸ ਲਈ ਆਪਾਂ ਇਹ ਲਿਆਂਦੀ ਹੈ ਬਦਾਮ ਕੇਸਰ ਡਰਾਈ ਫਰੂਟ ਦੀ ਬੋਟਲ। ਤੇ ਇਹ ਵੇਖੋ ਜੀ, ਇਹਦੇ 'ਚ ਇਨਗਰੀਡੀਐਂਟ ਵੀ ਲਿਖੇ ਆ। ਜਦੋਂ ਤੁਸੀਂ ਬਾਟਲ ਖਰੀਦੋਗੇ ਸ਼ਰਬਤ ਦੀ ਤੇ ਤੁਸੀਂ ਇਨਗਰੀਡੀਐਂਟ ਪੜ੍ਹ ਕੇ ਲਿਆਇਓ, ਜੇ ਤੁਹਾਨੂੰ ਵਧੀਆ ਲੱਗੇ ਤੇ ਲਿਆਇਓ, ਕਿਉਂਕਿ ਮਹਿੰਗੀ ਬੋਤਲ ਹੈ, ਬਾਅਦ ਵਿੱਚ ਨਾ ਕਿਹੋ ਕਿ ਵਧੀਆ ਨਹੀਂ। ਅਤੇ ਤਿੰਨ ਸੌ ਤੋਂ ਉੱਪਰ ਹੀ ਇਸ ਨੂੰ ਬਾਏ ਕੀਤਾ। ਅਤੇ ਗਾਇਸ ਵੇਖੋ, ਮੈਂ ਪੂਰੇ ਇਨਗਰੀਡੀਐਂਟ ਪੜ੍ਹ ਕੇ ਨਹੀਂ ਸੁਣਾ ਸਕਦੀ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ। ਜ਼ਿਆਦਾ ਲੰਬੀ ਵੀਡੀਓ ਵੇਖ ਕੇ ਤੁਸੀਂ ਬੋਰ ਹੋ ਜਾਂਦੇ ਹੋ, ਅਤੇ ਇਸ ਕਰਕੇ ਮੈਂ ਹੁਣੇ ਹੀ ਅਜੇ ਬੋਟਲ ਖੋਲ੍ਹੀ ਆ, ਸੀਲ ਖੋਲ੍ਹਿਆ ਅਤੇ ਉਹ ਇਹ ਨਾ ਥੋੜ੍ਹੀ ਜਿਹੀ ਖੰਡ ਵਗੈਰਾ ਜੰਮ ਗਈ ਹੁੰਦੀ ਆ। ਕੋਈ ਵੀ ਤੁਸੀਂ ਸ਼ਰਬਤ ਦੀ ਬੋਤਲ ਲਿਆਓ ਅਤੇ ਉਹਨੂੰ ਪਹਿਲੇ ਹਿਲਾ ਲਵੋ, ਖੋਲ੍ਹਣ ਤੋਂ ਪਹਿਲੇ, ਬਣਾਉਣ ਤੋਂ ਪਹਿਲੇ ਨਾ ਉਹਨੂੰ ਚੰਗੀ ਤਰ੍ਹਾਂ ਹਿਲਾ ਲਓ। ਅਤੇ ਮੈਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਆ ਤਾਂ ਕਿ ਜਿਹੜਾ ਉਹ ਮਿਕਸ ਹੋ ਜਾਏ। ਕਈ ਵਾਰੀ ਪਾ ਸ਼ਰਬਤ ਥੱਲੇ ਬੈਠਾ ਰਹਿ ਜਾਂਦਾ ਅਤੇ ਚੀਨੀ ਉੱਪਰ ਹੁੰਦੀ ਹੈ, ਕਿਉਂਕਿ ਸ਼ੂਗਰ ਹਰ ਸ਼ਰਬਤ ਵਿੱਚ ਪਈ ਹੁੰਦੀ ਆ। ਫਿਰ ਵੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਸ਼ੂਗਰ ਐਡ ਕਰਾਂਗੇ, ਕਿਉਂਕਿ ਫਿਰ ਨਹੀਂ ਤਾਂ ਇੰਨਾ ਮਹਿੰਗਾ ਸ਼ਰਬਤ ਦੋ ਦਿਨਾਂ 'ਚ ਖਤਮ ਹੋ ਜਾਏਗਾ। ਅਤੇ ਅਜੇ ਆਪਾਂ ਇੱਕ ਗਲਾਸ ਹੀ ਬਣਾਉਣ ਲੱਗੀ ਹਾਂ ਅਤੇ ਮੈਂ ਮੈਨੂੰ ਕੋਈ ਬਰਤਨ ਨਾ ਛੋਟਾ ਨਹੀਂ ਮਿਲਿਆ, ਮੈਂ ਵੱਡਾ ਹੀ ਬਰਤਨ ਲਿਆ ਅਤੇ ਉਹਦੇ 'ਚ ਦੋ ਚਮਚ ਚੀਨੀ ਦੇ ਘੋਲ ਲਏ। ਦੇਖੋ ਜੀ, ਦੋ ਤਿੰਨ ਚਮਚ ਆ ਚੀਨੀ ਦੇ ਘੋਲੇ ਆ ਪਾਣੀ ਲੈ ਕੇ, ਅਤੇ ਆਪਾਂ ਵਿੱਚ ਇਹਦੇ ਪਾ ਲਈ ਚੀਨੀ ਐਡ ਕਰ ਲਈ ਅਤੇ ਥੋੜ੍ਹਾ ਜਿਹਾ ਦੋ ਕੁ ਚਮਚ ਸ਼ਰਬਤ ਐਡ ਕਰ ਲਏ ਅਤੇ ਦੋ ਤਿੰਨ ਸਲਾਈਸ ਹੀ ਆਪਾਂ ਬਰਫ਼ ਦੀਆਂ ਐਡ ਕਰ ਲਵਾਂਗੇ, ਤਾਂ ਕਿ ਠੰਡਾ ਠੰਡਾ ਸ਼ਰਬਤ ਲੱਗੇ, ਗਰਮੀ ਜੋ ਜ਼ਿਆਦਾ ਹੈਗੀ ਆ। ਅਤੇ ਚਲੋ ਜੀ, ਜੇ ਤੁਸੀਂ ਠੰਡਾ ਪਾਣੀ ਯੂਜ਼ ਕਰਦੇ ਹੋ ਤਾਂ ਫਿਰ ਭਾਵੇਂ ਤੁਸੀਂ ਬਰਫ਼ ਨਾ ਯੂਜ਼ ਕਰੋ, ਤੁਹਾਡੀ ਮਰਜ਼ੀ। ਅਤੇ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਵੀਡੀਓ ਚੰਗੀ ਲੱਗੀ ਤੇ ਕਮੈਂਟ ਬਾਕਸ 'ਚ ਇੱਕ ਪਿਆਰਾ ਜਿਹਾ ਕਮੈਂਟ ਕਰਿਓ ਅਤੇ ਨਾਲ ਹੀ ਵੀਡੀਓ ਨੂੰ ਲਾਈਕ ਵੀ ਕਰ ਦਿਓ, ਕਿ ਤੁਹਾਡੇ ਇੱਕ ਲਾਈਕ ਨਾਲ ਸਾਨੂੰ ਬਹੁਤ ਮੋਟਿਵ ਮਿਲਦੀ ਹੈ। ਅਤੇ ਗਾਇਸ ਵੇਖੋ ਜੀ, ਆਪਾਂ ਸਾਰੀਆਂ ਜਿਹੜੇ ਪਾਣੀ ਸ਼ਰਬਤ ਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਸਿੰਪਲ ਪਾਣੀ ਮੈਂ ਪਾਇਆ ਸੀ, ਸਾਦਾ ਪਾਣੀ, ਅਤੇ ਵਿੱਚ ਬਰਫ਼ ਐਡ ਕਰ ਲਈ ਸੀ, ਹੈ ਨਾ, ਬਰਫ਼ ਦੀ ਸਲਾਈਸ। ਅਤੇ ਵੀਡੀਓ 'ਚ ਤੇ ਤੁਹਾਨੂੰ ਪਤਾ ਲੱਗ ਹੀ ਗਿਆ। ਅਤੇ ਗਾਇਸ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਤੁਹਾਨੂੰ ਅਗਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚੇ। ਅਤੇ ਗਾਇਸ ਜੇ ਤੁਸੀਂ ਚਾਹੋ ਤੇ ਇਹਦੇ ਵਿੱਚ ਨਿੰਬੂ ਦੀਆਂ ਦੋ ਤਿੰਨ ਬੂੰਦਾਂ ਵੀ ਐਡ ਕਰ ਸਕਦੇ ਹੋ। ਅਤੇ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਕਤੀਰਾ ਗੂੰਦ ਵੀ ਪਾਈ ਆ। ਕਤੀਰਾ ਗੂੰਦ ਗਰਮੀਆਂ ਵਾਸਤੇ ਚੰਗੀ ਹੁੰਦੀ ਆ ਅਤੇ ਇਹਨੂੰ ਮੈਂ ਭਿਓ ਕੇ ਰੱਖ ਲਿਆ ਸੀ। ਤਕਰੀਬਨ ਕਤੀਰਾ ਗੂੰਦ ਦੋ ਤਿੰਨ ਘੰਟੇ ਪਹਿਲੇ ਭਿਓ ਲਈ ਸੀ ਅਤੇ ਕਤੀਰਾ ਗੂੰਦ ਪਾ ਕੇ ਸ਼ਰਬਤ ਬਹੁਤ ਹੀ ਟੇਸਟੀ ਲੱਗਾ। ਅਤੇ ਗਾਇਸ ਤੁਸੀਂ ਵੀ ਜ਼ਰੂਰ ਲਿਆਇਓ, ਕਿਉਂਕਿ ਗਰਮੀਆਂ ਦੇ ਦਿਨ ਹੈ, ਹੁਣ ਹੁਣ ਸ਼ਰਬਤ ਪੀਣ ਨੂੰ ਦਿਲ ਕਰਦਾ। ਅਤੇ ਗਾਇਸ ਇਹ ਸਰਬੱਤ ਜਿਹੜਾ ਹੈ ਨਾ, ਦਿਮਾਗ ਲਈ ਵੀ ਵਧੀਆ ਹੁੰਦਾ ਹੈ, ਕਿਉਂਕਿ ਬਦਾਮ ਸ਼ਰਬਤ ਹੈਗਾ, ਬਦਾਮ ਦਿਮਾਗ ਲਈ ਚੰਗੇ ਹੁੰਦੇ ਆ। ਅਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਅਤੇ ਪੀਓ ਅਤੇ ਆਨੰਦ ਮਾਣੋ। ਦੁਬਾਰਾ ਮਿਲਾਂਗੇ ਫਿਰ।